ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਤਾਜ਼ੀ ਸੂਈ ਵੈਹੜ ਦੇਖ ਰਹੇ ਹੋ ਜੀ, ਜਰਸੀ ਵੈਹੜ ਆ। ਜਰਸੀ ਸੂਈ, ਇਹਨੇ ਬਹੁਤ ਸੋਹਣੀ ਬੱਸੀ ਦਿੱਤੀ ਆ ਪਿਆਰੀ, ਪੂਰੀ ਖੂਬਸੂਰਤ, ਸੀਲ ਸਲੱਗ ਤੇ ਠੰਡੀ ਵੈਹੜ ਆ। ਇਸ ਟਾਈਮ ਇਹਦੇ ਹੇਠਾਂ 9-10 ਲੀਟਰ ਦੁੱਧ ਹੈਗਾ ਗਾ। ਕਰਮਾਂ ਵਾਲੀ 5-4 ਦਿਨਾਂ ਤੱਕ 12 ਕੁ ਲੀਟਰ ਦੁੱਧ ਇਹ ਚਵਾ ਦੂਗੀ। ਜਿੰਨਾ ਕੁ ਦਿੰਦੀ ਹੁੰਦੀ ਆ 12-13 ਲੀਟਰ ਦੁੱਧ, ਓਨਾ ਕੁ ਚਿੱਟਾ ਤੇ ਸੰਘਣਾ ਹੁੰਦਾ, ਮੱਝਾਂ ਜਿੰਨੀ ਇਹਦੀ ਫੈਟ ਆਈ ਜਾਂਦੀ ਹੁੰਦੀ ਆ। ਕਿਉਂਕਿ ਹਰੇਕ ਬੰਦੇ ਨੂੰ ਪਤਾ ਵੀ ਜਰਸੀ ਵੈਹੜ ਸੀਲ ਸਲੱਗ ਤੇ ਠੰਡੀਆਂ ਹੁੰਦੀਆਂ ਗੀਆਂ। ਥਣਾਂ ਦਾ ਸਾਈਜ਼ ਤੁਹਾਨੂੰ ਮੈਂ ਨੇੜ ਤੋਂ ਦਿਖਾਣਾ, ਚਾਰੇ ਥਣ ਵਿੱਥੀ ਤੇ ਗੈਪ ਤੇ ਸੋਹਣੇ ਲੱਗੇ ਆ ਸਾਹਮਣੋ ਸਾਹਮਣੀ। ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾਣਾ ਮੈਂ। ਦੇਖੋ ਜੀ, ਬਿਨਾਂ ਨਿਆਣੇ ਤੋਂ ਆਪਾਂ ਇਹਦੀ ਚਵਾਈ ਕਰਦੇ ਆ। ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਦੋ ਡੰਗ ਚਵਾਈ ਕਰਕੇ ਲਿਜਾ ਸਕਦਾ ਜੀ। ਪੂਰੀ ਸੀਲ ਸਲੱਗ ਆ, ਠੰਡੀ ਹੈਗੀ। ਬੱਸੀ ਇਹਦੇ ਮਗਰ ਬਹੁਤ ਸੋਹਣੀ ਖੂਬਸੂਰਤ ਹੈਗੀ। ਮੂਹਰਲੇ ਸੂਏ ਨੂੰ ਕਰਮਾਂ ਵਾਲੀ ਮਾਂ ਦੇ ਨਾਲ ਹੀ ਚੰਗੀ ਫੀਡ ਤੇ ਬੱਸੀ ਪਲ ਗਈ, ਨਾਲ ਹੀ ਮਾਂ ਦੇ ਤਿਆਰ ਹੋ ਜੂਗੀ। ਲੇਵੇ ਦੀ ਮੈਂ ਬੈਕ ਸਾਈਡ ਦਿਖਾਉਣਾ ਗਾ, ਦੇਖੋ ਪੂਰਾ ਫਿਟਿੰਗ ਵਾਲਾ ਲੇਵਾ ਗਾ। 2-4 ਦਿਨਾਂ ਤੱਕ ਨੂੰ ਲੇਟੀ ਲੂਟੀ ਪੈ ਕੇ, ਕਾੜੇ ਕੂੜੇ ਦੇ ਕੇ 12-13 ਕਿਲੋ ਦੁੱਧ ਇਹ ਚਵਾ ਜੂਗੀ। ਪੂਰੀ ਸੀਲ ਸਲੱਗ ਆ, ਸੋਹਣੀ ਵਹਿੜ ਆ। ਦੂਸਰਾ ਸੂਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਓਰੀਜਨਲ ਦੂਆ ਸੂਆ ਗਾ। ਵੀਡੀਓ ਗਾਹਾਂ ਮੇਰਾ ਭਾਈ ਬਣ ਕੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਹੱਲ ਹੋ ਜਾਂਦਾ, ਮਸਲਾ ਹੱਲ ਹੋ ਜਾਂਦਾ ਹੁੰਦਾ ਤੁਹਾਡੀ ਵੀਡੀਓ ਸ਼ੇਅਰ ਕਰੀ ਤੋਂ। ਮੁੱਲ ਇਹਦਾ ਸਿਰਫ 38,000 ਰੁਪਿਆ, 30 ਤੇ 8, 38,000 ਰੁਪਿਆ ਦਾ ਰੇਟ ਹੈਗਾ। ਮਾਣ ਤਾਣ ਜ਼ਰੂਰ ਹੋ ਜਾਊਗਾ। ਕਿਸੇ ਵੀ ਮੇਰੇ ਭਰਾ ਨੂੰ ਤਾਜ਼ੀ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਜੀ। ਤੋਰਾ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਹਾਂ ਜੀ। ਚੱਲ ਪੁੱਤ, ਲੰਮਾ ਤੁਰ। ਚੱਲ। ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਕੇ ਦੂਰ ਘੱਟ ਜਾਂਦੀ ਹੈਗੀ। ਤੋਰਾ ਤੁਸੀਂ ਦੇਖ ਸਕਦੇ ਹੋ ਜੀ।
ਦੇਖੋ ਜੀ ਤੋਰਾ। ਮੁੱਲ ਇਹਦਾ ਸਿਰਫ 38,000 ਰੁਪਈਆ, 30 ਤੇ 8। ਮਾਣ ਤਾਣ ਆਏ ਗਏ ਦਾ ਜ਼ਰੂਰ ਹੋ ਜਾਊਗਾ। ਵੀਡੀਓ ਨੂੰ ਬਾਈ ਬਣ ਕੇ ਸ਼ੇਅਰ ਵੀ ਕਰ ਦਿਆ ਕਰੋ ਗਾਹਾਂ ਤੋਂ ਗਾਹਾਂ, ਤੇ ਨਾਲੇ ਲਾਈਕ ਕਰ ਦਿਆ ਕਰੋ, ਇੰਨੇ ਨਾਲ ਸਾਡਾ ਮਾਣ ਵੱਧ ਜਾਂਦਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਹਾਂ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।